ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ।
ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਜੀ ਦੋਸਤੋਂ, ਸਵਾਗਤ ਹੈ ਤੁਹਾਡਾ All Rounder 855 ਚੈਨਲ ਤੇ। ਆਪਾਂ ਲੈ ਕੇ ਆਏ ਹਾਂ ਵੀਡੀਓ kabaddi tournament final result, ਜੋ ਕਿ ਕੱਲ 1 ਮਾਰਚ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਹ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਆ। ਤੇ ਜੋ ਗੱਲ ਕਰਦੇ ਆ ਫਾਈਨਲ ਰਿਜ਼ਲਟ ਦੀ, ਪਹਿਲਾਂ ਗੱਲ ਕਰਾਂਗੇ ਕੱਲਰ ਭੈਣੀ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 41,000 ਤੇ ਦੂਜਾ ਇਨਾਮ 31,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਐਲਈਡੀਆਂ ਦਿੱਤੀਆਂ ਗਈਆਂ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਰਾਏ ਧਰਾਣਾ ਤੇ ਬੱਛੋਣੇ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਬੱਛੋਣੇ ਦੇ ਨੰਬਰ ਰਹੇ 14.5 ਤੇ ਰਾਏ ਧਰਾਣਾ ਦੇ ਨੰਬਰ ਰਹੇ 11। ਇਹਦੇ ਵਿੱਚੋਂ ਰਾਏ ਧਰਾਣਾ ਸੈਕੰਡ ਤੇ ਬੱਛੋਆਣਾ ਫਸਟ। ਇੱਥੋਂ ਬੈਸਟ ਰੇਡਰ ਬਣੇਗਾ ਰਾਜਕੁਮਾਰ ਬੱਛੋਆਣਾ, 8 ਕਬੱਡੀਆਂ ਪਾ ਕੇ 7 ਨੰਬਰ ਲੈਤੇ। ਤੇ ਇੱਥੋਂ ਬੈਸਟ ਜਾਫੀ ਬਣੇ ਹੈਗੇ ਲਾਲਾ ਭੁੰਦੜ ਤੇ ਗਗਨ ਨਾਗਰਾ, ਦੋਨਾਂ ਨੇ 4-4 ਟੱਚ ਲੈ ਕੇ 2-2 ਜੱਫੇ ਲਾਏ, ਦੋਨੇ ਜਮੈਂਡ ਬੈਸਟ ਜਾਫੀ ਬਣੇ ਹੈਗੇ। ਹਾਂਜੀ, ਅੱਗੇ ਗੱਲ ਕਰਦੇ ਕਰਖਾਣਾ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 81,000 ਤੇ ਦੂਜਾ ਇਨਾਮ 61,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 25-25 ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਗੜੀ ਤਰਖਾਣਾ ਤੇ ਧਨੌਰੀ ਦੀਆਂ ਟੀਮਾਂ ਦੇ ਵਿਚਕਾਰ। ਗੜੀ ਤਰਖਾਣਾ ਦੇ ਨੰਬਰ ਰਹੇ 14.5 ਤੇ ਧਨੌਰੀ ਦੇ ਨੰਬਰ ਰਹੇ 11। ਇਹਦੇ ਵਿੱਚੋਂ ਧਨੌਰੀ ਸੈਕੰਡ ਤੇ ਗੜੀ ਤਰਖਾਣਾ ਫਸਟ। ਇੱਥੋਂ ਬੈਸਟ ਰੇਡਰ ਬਣੇਗਾ ਲਾਡੀ ਦੇਸਵਾਲ ਦਾ, 8 ਕਬੱਡੀਆਂ ਪਾ ਕੇ 7 ਨੰਬਰ ਲੈਤੇ ਤੇ ਬੈਸਟ ਜਾਫੀ ਦਾ ਕੋਈ ਰੌਲਾ ਸੀਗਾ, ਉਹਨਾਂ ਨੇ ਦੱਸਿਆ ਨਹੀਂਗਾ। ਹਾਂਜੀ, ਅੱਗੇ ਗੱਲ ਕਰਦੇ ਹਕੀਮਪੁਰਾ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 81,000 ਤੇ ਦੂਜਾ ਇਨਾਮ 61,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 11-11 ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਲਿੱਤਰਾਂ ਤੇ ਖੀਰਾਲ ਦੀਆਂ ਟੀਮਾਂ ਦੇ ਵਿਚਕਾਰ। ਇਥੋਂ ਖੀਰਾਲ ਦੇ ਨੰਬਰ ਰਹੇ 25.5 ਤੇ ਲਿੱਤਰਾਂ ਦੇ ਨੰਬਰ ਰਹੇ 18। ਇਹਦੇ ਵਿੱਚੋਂ ਲਿੱਤਰਾਂ ਸੈਕੰਡ ਤੇ ਖੀਰਾਂ ਵਾਲੀ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਫਰਿਆਦ ਭਗਵਾਨਪੁਰੀਆ, 12 ਕਬੱਡੀਆਂ ਪਾ ਕੇ 12 ਨੰਬਰ ਲੈਤੇ ਤੇ ਬੈਸਟ ਜਾਫੀ ਬਣਿਆਗਾ ਜਾਮਾ ਦੇਸਲੇ ਵਾਲਾ, 6 ਟੱਚ ਲੈ ਕੇ 4 ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਜੱਕੋਪੁਰ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 2.5 ਲੱਖ ਤੇ ਦੂਜਾ ਇਨਾਮ 2 ਲੱਖ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 1-1 ਲੱਖ ਰੁਪਏ ਦਿੱਤੇ ਗਏ ਸਨ। ਇੱਥੇ ਮੇਜਰ ਲੀਗ ਦੇ ਮੈਚ ਕਰਵਾਏ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਗੁਰਦਾਸਪੁਰ ਲਾਇਨ ਤੇ ਸ਼ਾਹਕੋਟ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਸ਼ਾਹਕੋਟ ਦੇ ਨੰਬਰ ਰਹੇ 40.5 ਤੇ ਗੁਰਦਾਸਪੁਰ ਲਾਇਨ ਦੇ ਨੰਬਰ ਰਹੇ 18। ਇਹਦੇ ਵਿੱਚੋਂ ਗੁਰਦਾਸਪੁਰ ਲਾਇਨ ਸੈਕੰਡ ਤੇ ਸ਼ਾਹਕੋਟ ਫਸਟ। ਇੱਥੋਂ ਬੈਸਟ ਜਾਫੀ ਬਣੇਗਾ ਯਾਦ ਕੋਟਲੀ, 8 ਟੱਚ ਲੈ ਕੇ 5 ਜੱਫੇ ਲਾਏ ਤੇ ਬੈਸਟ ਰੇਡਰ ਬਣੇਗਾ ਕੁਲਵਿੰਦਰ ਜਲਵੇੜੇ ਵਾਲਾ, 10 ਕਬੱਡੀਆਂ ਪਾ ਕੇ 10 ਨੰਬਰ ਲੈਤੇ। ਹਾਂਜੀ, ਅੱਗੇ ਗੱਲ ਕਰਦੇ ਹਾਂ ਮਲੇਰਕੋਟਲਾ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 1.5 ਲੱਖ ਤੇ ਦੂਜਾ ਇਨਾਮ ਲੱਖ ਰੁਪਿਆ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਬੁਲਟ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਜਲੰਧਰ ਤੇ ਐਸਜੀਪੀਸੀ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਐਸਜੀਪੀਸੀ ਦੇ ਨੰਬਰ ਰਹੇ 26.5 ਤੇ ਜਲੰਧਰ ਦੇ ਨੰਬਰ ਰਹੇ 40। ਇਹਦੇ ਵਿੱਚੋਂ ਜਲੰਧਰ ਫਸਟ ਤੇ ਐਸਜੀਪੀਸੀ ਸੈਕੰਡ।
ਤੇ ਇੱਥੇ ਬੈਸਟ ਰੇਡਰ ਬਣੇਗਾ ਅੰਮ੍ਰਿਤ ਮਾਧੋਪੁਰੀਆ, 14 ਕਬੱਡੀਆਂ ਪਾ ਕੇ 13 ਨੰਬਰ ਲਏ ਤੇ ਇੱਥੇ ਬੈਸਟ ਜਾਫੀ ਬਣੇਗਾ ਪ੍ਰਤਾਪ ਕੜਿਆਣੇ ਵਾਲਾ, 16 ਟੱਚ ਲੈ ਕੇ 6 ਜੱਫੇ ਲਾਏ। ਹਾਂਜੀ, ਇਹ ਸੀ ਵੀਡੀਓ 1 ਮਾਰਚ ਦੇ Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ, ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।